ਤੇਰੀ ਸ਼ਰਨ।
ਜਾਣਾ ਤੇਰੀ। ਨਾਨਕ ਜਿਨ ਕਲ ਰਾਖੀ ਮੇਰੀ ਮੇਰੀ।
ਤਿਨ ਕਾ ਜਨਮ ਮਰਨ ਦੁਖ ਨਾਸਾ।
ਮਰਨ ਦੁਖ ਨਾਸਾ।
ਜੋ ਤੇਰੇ ਰੰਗ ਲਾਗੇ ਸੁਆਮੀ, ਜੋ ਤੇਰੇ ਰੰਗ ਲਾਗੇ ਸੁਆਮੀ, ਤਿਨ ਕਾ ਜਨਮ ਮਰਨ ਦੁਖ
ਨਾਸਾ।
ਜੋ ਤੇਰੇ ਰੰਗ ਲਾਗੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ।
ਤਿਨ ਕਾ ਜਨਮ
ਮਰਨ ਦੁਖ ਨਾਸਾ। ਜੋ ਤੇਰੇ ਰੰਗ ਲਾਗੇ ਸੁਆਮੀ। ਸਾਜੈ ਮੇਲ ਮਿਲਾਏ, ਹਮ ਕਰ ਸਾਜਨ ਆਏ।
ਹਰ ਮਨ ਭਾਏ।
ਸਹਿਜ ਹਰ ਮਨ ਭਾਏ, ਸਹਿਜ ਮਿਲਾਏ,
ਹਰ ਮਨ ਭਾਏ।
ਪੰਜ ਮਿਲੇ ਸੁਖ ਪਾਇਆ।
ਪੰਜ।
ਮੇਰੀ ਮੇਰੀ ਮਾਏ, ਤਿਨ ਧਨ ਜਿਨੇ ਕੇ ਮਾਉ, ਤਿਨ ਧਨ ਜਿਨੇ ਕੇ ਮਾਉ, ਸਤਿਗੁਰੂ।
ਲਖਵੀਰ ਸਿੰਘ ਜੀ ਭੈਣੀ ਠਾਠ ਨਾਨਕਸਰ ਬੜੈਂਗ ਤੋਂ, ਬਾਬਾ ਤਜਿੰਦਰ ਸਿੰਘ ਜਿੰਦੂ ਬਾਬਾ ਜੀ ਨਾਨਕਸਰ ਕਲੇਰਾਂ ਤੋਂ, ਜਿਨ੍ਹਾਂ ਦਾ ਬਾਬਾ ਹਰੀ ਸਿੰਘ ਜੀ ਮਹਾਂਪੁਰਖਾਂ ਦੇ ਨਾਲ ਪ੍ਰੇਮ ਪਿਆਰ ਹੈ। ਸੋ ਬਾਬਾ ਜੀ ਸਰੋਪਾ ਦੇ ਰਹੇ ਨੇ ਮਾਤਾ ਜੀ ਨੂੰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਰੇ ਮਹਾਂਪੁਰਖਾਂ ਨੂੰ, ਸਾਰੀਆਂ ਸਤਿਕਾਰਤ ਹਸਤੀਆਂ ਨੂੰ, ਸੰਤ।
ਜਾਂ ਇਹ ਕਰਦੇ ਆ, ਮੇਰੀ ਗੱਲ ਸੁਣੋ, ਅਸੀਂ ਇੱਥੋਂ ਲੰਘਣਾ ਥੋੜਾ ਜਿਹਾ ਦੇਖ ਲਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਅੱਜ ਗੁਰਪੁਰਬ ਮਨਾ ਰਹੇ ਹੋ ਅਹ ਆਪਣਾ ਮਾਤਾ ਸਾਹਿਬ ਕੌਰ ਜੀ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਖਾਲਸਾ ਪੰਥ ਨੂੰ ਮਾਤਾ ਸਾਹਿਬ ਕੌਰ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਸੰਪਰਦਾਇ ਨਾਨਕਸਰ ਕਲੇਰਾਂ ਦਾ ਇਹ ਅਸਥਾਨ ਹੈ, ਜਿਸ ਸਥਾਨ ਤੇ ਸਤਿਕਾਰਯੋਗ ਬਾਬਾ ਹਰੀ ਸਿੰਘ ਜੀ ਸੇਵਾ ਨਿਭਾਉਂਦੇ ਨੇ। ਉਹਨਾਂ ਵੱਲੋਂ ਖਾਲਸੇ ਦੀ ਮਾਤਾ ਮਾਤਾ ਸਾਹਿਬ ਕੌਰ ਜੀ ਦੇ ਇਹ ਜਨਮ ਦਿਹਾੜੇ ਦਾ ਸਮਾਗਮ ਵੱਖ-ਵੱਖ ਸ਼ਹਿਰਾਂ ਵਿੱਚ ਵੀ ਕੀਤਾ ਜਾਂਦਾ ਹੈ। ਇਸ ਵਾਰ ਦਾ ਸਮਾਗਮ ਮਾਤਾ ਜੀ ਦੇ ਜਨਮ ਦਿਹਾੜੇ ਦਾ ਨਾਨਕਸਰ ਦੇ ਇਸ ਸਥਾਨ ਹਰੀਕੇ ਪੱਤਨ ਵਿਖੇ ਕੀਤਾ ਗਿਆ ਹੈ, ਕਿਉਂਕਿ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਖਾਲਸਾ ਨਾਦੀ ਪੁੱਤਰ ਮਾਤਾ ਜੀ ਮਾਤਾ ਸਾਹਿਬ ਕੌਰ ਜੀ ਦੀ ਝੋਲੀ ਪਾਇਆ। ਜਦੋਂ ਵੀ ਪੰਜ ਪਿਆਰੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਅੰਮ੍ਰਿਤ ਬਲਾਖੀ ਨੂੰ ਅੰਮ੍ਰਿਤ ਛਕਾਉਂਦੇ ਨੇ, ਉਸ ਵੇਲੇ ਸਤਿਗੁਰੂ ਦੇ ਪਿਆਰ ਵਿੱਚ ਜਦੋਂ ਅਨੰਦਪੁਰ ਦੇ ਵਾਸੀ ਬਣਾਇਆ ਜਾਂਦਾ ਹੈ, ਉਦੋਂ ਜਦੋਂ ਮਰਯਾਦਾ ਦ੍ਰਿੜ ਕਰਾਈ ਜਾਂਦੀ ਹੈ, ਉਸ ਵੇਲੇ ਇਸ ਮਰਯਾਦਾ ਦੇ ਵਿੱਚ ਇਹ ਵੀ ਮਰਯਾਦਾ ਦ੍ਰਿੜ ਕਰਾਈ ਜਾਂਦੀ ਹੈ ਕਿ ਅੱਜ ਤੋਂ ਤੁਹਾਡਾ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵਾਸੀ ਅਨੰਦਪੁਰ ਸਾਹਿਬ ਦੇ ਤੇ ਮਾਤਾ ਮਾਤਾ ਸਾਹਿਬ ਕੌਰ ਜੀ, ਉਹ ਖਾਲਸੇ ਦੀ ਮਾਤਾ ਸਾਹਿਬ ਕੌਰ, ਜਿਨ੍ਹਾਂ ਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਵੀ ਸਤਿਗੁਰ ਦੇ ਹੁਕਮ ਅਨੁਸਾਰ ਹਜੂਰ ਸਾਹਿਬ ਤੋਂ ਦਿੱਲੀ ਆਏ। ਦਿੱਲੀ ਰਹਿ ਕੇ ਜਿੰਨਾ ਚਿਰ ਮਾਤਾ ਜੀ ਦਾ ਸਰੀਰ ਰਿਹਾ, ਸਰੀਰ ਕਾਲ ਵਿੱਚ ਲੰਬਾ ਸਮਾਂ ਪੰਥ ਦੀ ਅਗਵਾਈ ਕੀਤੀ। ਪੰਥ ਦੀ ਅਗਵਾਈ ਕਰਦਿਆਂ, ਇਸ ਪੰਥ ਦੀ ਸੇਵਾ ਕਰਦਿਆਂ ਮਾਤਾ ਜੀ ਨੇ ਆਪਣੇ ਉਸ ਉੱਚੇ ਤੇ ਸੁੱਚੇ ਜੀਵਨ ਦਾ ਨਿਰਵਾਹ ਕੀਤਾ। ਅੱਜ ਸਤਿਕਾਰਯੋਗ ਬਾਬਾ ਹਰੀ ਸਿੰਘ ਜੀ ਵੱਲੋਂ ਮਾਤਾ ਜੀ ਦੇ ਇਸ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਦਾ ਸਮਾਗਮ ਹੈ। ਸਮੁੱਚੇ ਪੰਥ ਨੂੰ ਮਾਤਾ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।